ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਸੀ ਮੰਡੀਆਂ ਦੇ ਰੇਟ ਬਾਰੇ ਵੀ ਕੀ ਰੇਟ ਨੇ ਜਿਹੜੇ ਅੱਜ ਮੰਡੀਆਂ ਦੇ ਵਿੱਚ ਰਹੇ ਨੇ, ਕਿੰਨੀ ਕੁ ਜਿਹੜੀ 1509 1692 ਜਿਹੜੀ ਅਪ ਹੋਈ ਆ। ਤੇ ਆਪਾਂ ਤੁਹਾਡੇ ਨਾਲ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਰੇਟ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਘੰਟੀ ਵਾਲਾ ਬਟਨ ਦਬਾ ਕੇ, ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਿਆਣੇ ਦੀਆਂ ਮੰਡੀਆਂ ਦੇ, ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੀ ਜਿਹੜੇ ਰੇਟ ਰਹੇ ਨੇ। ਤੇ ਪਹਿਲਾਂ ਗੱਲ ਕਰਦੇ ਹਾਂ ਆਪਾਂ ਗਰੌਂਡਾ ਮੰਡੀ ਦੇ ਵਿੱਚ 1509 ਜਿਹੜੀ ਵਿਕੀ ਹੈ 3115 ਰੁਪਏ। ਕੈਂਥਲ ਦੇ ਵਿੱਚ 1509 ਜਿਹੜੀ ਵਿਕੀ ਹੈ 3250 ਤੋਂ ਲੈ ਕੇ 3285 ਰੁਪਏ ਤੱਕ। ਚੀਕਾ ਮੰਡੀ ਦੇ ਵਿੱਚ 1509 ਵਿਕੀ ਹੈ 3250 ਰੁਪਏ। ਟੋਹਾਣਾ ਮੰਡੀ ਦੇ ਵਿੱਚ ਵਿਕੀ ਆ 3285 ਤੋਂ 3360 ਰੁਪਏ। ਕਰਨਾਲ ਮੰਡੀ ਦੇ ਵਿੱਚ ਵਿਕੀ ਹੈ 1509 3000 ਰੁਪਏ। ਪਾਣੀਪਤ ਮੰਡੀ ਦੇ ਵਿੱਚ 1509 ਜਿਹੜੀ ਵਿਕੀ ਹੈ 3131 ਰੁਪਏ। ਸੰਬਾਲਖਾ ਮੰਡੀ ਦੇ ਵਿੱਚ 1509 ਵਿਕੀ ਹੈ ਜਿਹੜੀ 3150 ਤੋਂ 3300 ਰੁਪਏ ਤੱਕ। ਗਨੌਰ ਮੰਡੀ ਦੇ ਵਿੱਚ 1509 ਵਿਕੀ ਆ 3151 ਤੋਂ 3201 ਰੁਪਏ ਤੱਕ। ਨਰਵਾਣਾ ਮੰਡੀ ਦੇ ਵਿੱਚ 1509 ਵਿਕੀ ਆ 3200 ਰੁਪਏ। ਲਾਡਵਾ ਮੰਡੀ ਦੇ ਵਿੱਚ ਵਿਕੀ ਹੈ 1509 3100 ਤੋਂ ਲੈ ਕੇ 3340 ਰੁਪਏ ਤੱਕ। ਸਫੀਦੋ ਮੰਡੀ ਦੇ ਵਿੱਚ 1509 ਵਿਕੀ ਹੈ 3100 ਤੋਂ ਲੈ ਕੇ 3192 ਰੁਪਏ ਤੱਕ। ਤੇ ਰਤੀਆ ਮੰਡੀ ਦੇ ਵਿੱਚ 1509 ਵਿਕੀ ਹੈ ਜਿਹੜੀ 3171 ਰੁਪਏ। ਕੁੰਡਰੀ ਮੰਡੀ ਦੇ ਵਿੱਚ 1509 ਵਿਕੀ ਹੈ 3275 ਰੁਪਏ। ਰਦੌਰ ਮੰਡੀ ਦੇ ਵਿੱਚ ਵਿਕੀ ਹੈ 1509 2600 ਤੋਂ ਲੈ ਕੇ 3275 ਰੁਪਏ। ਇਸਰਾਨਾ ਮੰਡੀ ਦੇ ਵਿੱਚ ਵਿਕੀ ਹੈ 1509 3161 ਰੁਪਏ। ਅਸੰਧ ਮੰਡੀ ਦੇ ਵਿੱਚ ਵਿਕੀ ਆ 3160 ਰੁਪਏ। ਖੋਡਲ ਦੇ ਵਿੱਚ ਵਿਕੀ ਹੈ 1509 2600 ਰੁਪਏ ਤੋਂ ਲੈ ਕੇ 2950 ਰੁਪਏ ਤੱਕ। ਸਿਰਸਾ ਮੰਡੀ ਦੇ ਵਿੱਚ ਵਿਕੀ ਆ 3325 ਰੁਪਏ ਤੋਂ 3350 ਰੁਪਏ ਤੱਕ। ਬਰੇਟੇ ਦੇ ਵਿੱਚ ਵਿਕੀ ਆ 3181 ਰੁਪਏ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੀ ਰੇਟ ਜਿਹੜਾ ਰਿਹਾ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਿਕੀ ਆ 2600 ਤੋਂ ਲੈ ਕੇ 3281 ਰੁਪਏ। ਜੰਡਿਆਲਾ ਗੁਰੂ ਦੇ ਵਿੱਚ ਵਿਕੀ ਆ 1509 2800 ਤੋਂ ਲੈ ਕੇ 3300 ਰੁਪਏ। ਬਟਾਲਾ ਦੇ ਵਿੱਚ ਵਿਕੀ ਆ 1509 3350 ਰੁਪਏ। ਖਨੌਰੀ ਮੰਡੀ ਦੇ ਵਿੱਚ ਵਿਕੀ ਆ 3000 ਤੋਂ ਲੈ ਕੇ 3370 ਰੁਪਏ। ਤੇ ਤਰਨਤਾਰਨ ਸਾਹਿਬ ਦੇ ਵਿੱਚ ਵਿਕੀ ਆ 1509 2700 ਤੋਂ ਲੈ ਕੇ 3340 ਰੁਪਏ ਤੱਕ। ਤੇ ਫਾਜ਼ਿਲਕਾ ਮੰਡੀ ਦੇ ਵਿੱਚ ਜਿਹੜੀ 1692 ਆਈ ਸੀ, ਉਹ ਵਿਕੀ ਆ 3255 ਰੁਪਏ। ਇਹ 1692 ਦਾ ਰੇਟ ਆ ਜਿਹੜਾ 3255 ਰੁਪਏ ਫਾਜ਼ਿਲਕਾ ਦੇ ਵਿੱਚ ਵਿਕੀ ਆ।
ਤੇ ਆਹ ਦੋ ਮੰਡੀਆਂ ਹਰਿਆਣੇ ਦੀਆਂ ਨੇ। ਭੇਵਾ ਮੰਡੀ ਦੇ ਵਿੱਚ ਵਿਕੀ ਆ 3150 ਰੁਪਏ, ਇਹ ਹਰਿਆਣੇ ਦੀ ਮੰਡੀ ਆ। ਤੇ ਤਰਾਵੜੀ ਮੰਡੀ ਦੇ ਵਿੱਚ 2900 ਤੋਂ ਲੈ ਕੇ 3261 ਰੁਪਏ, ਇਹ ਵੀ ਹਰਿਆਣੇ ਦੀ ਜਿਹੜੀ ਮੰਡੀ ਆ। ਉਸ ਤੋਂ ਅੱਗੇ ਬੁਢਲਾਡਾ ਦੇ ਵਿੱਚ, ਇਹ ਪੰਜਾਬ ਦੀ ਮੰਡੀ ਆ, 2900 ਤੋਂ ਲੈ ਕੇ 3300 ਰੁਪਏ। ਫਤਿਹਗੜ੍ਹ ਚੂੜੀਆਂ ਦੇ ਵਿੱਚ 2800 ਤੋਂ ਲੈ ਕੇ 3270 ਰੁਪਏ ਤੱਕ। ਤੇ ਸੁਨਾਮ ਮੰਡੀ ਦੇ ਵਿੱਚ 3000 ਤੋਂ ਲੈ ਕੇ 3325 ਰੁਪਏ ਤੱਕ। ਨਾਭਾ ਮੰਡੀ ਦੇ ਵਿੱਚ 3260 ਤੋਂ ਲੈ ਕੇ 3280 ਰੁਪਏ ਤੱਕ। ਤੇ ਮੌੜ ਮੰਡੀ ਦੇ ਵਿੱਚ 1509 ਜਿਹੜੀ ਵਿਕੀ 2855 ਤੋਂ 3250 ਰੁਪਏ ਤੱਕ। ਤੇ ਪਾਤੜਾਂ ਮੰਡੀ ਦੇ ਵਿੱਚ 3395 ਰੁਪਏ ਜਿਹੜਾ ਟੌਪ ਰੇਟ ਰਿਹਾ ਪਾਤੜਾਂ ਮੰਡੀ ਦਾ। ਤੇ ਭਿੱਖੀਵਿੰਡ ਦੇ ਵਿੱਚ 2950 ਤੋਂ ਲੈ ਕੇ 3300 ਰੁਪਏ ਤੱਕ ਜਿਹੜੀ ਇਹ 1500 ਜਿਹੜਾ ਇਹ ਝੋਨਾ ਵਿਕਿਆ। ਤੇ ਇਹ ਨੇ ਮੰਡੀਆਂ ਦੇ ਰੇਟ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ੀ ਆਉਣ ਦੀ ਸੰਭਾਵਨਾ, ਜਿਹੜੀ ਭਾਰਤੀ ਚੌਲ ਦੀ ਜਿਹੜੀ ਮੰਗ ਲਗਾਤਾਰ ਵੱਧਦੀ ਜਾ ਰਹੀ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਜਿਹੜੇ ਹੋਰ ਵਧਣਗੇ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।